ਆਪਾਂ ਕੀ ਬਣਾਉਣ ਲੱਗੇ ਆ?
ਅੱਜ ਆਪਾਂ ਨਾ ਬਣਾਉਣੇ ਆ ਪੁਦੀਨੇ ਦੀ ਤੇ ਇਮਲੀ ਦੀ ਚਟਨੀ, ਜਿਹਦੇ ਵਿੱਚ ਆਪਾਂ ਲਏ ਨੇ ਪੁਦੀਨਾ ਲਿਆ ਏ ਕੌਲੀ ਇੱਕ, ਤੇ ਇੱਕ ਕੜਛੀ ਲਈ ਇਮਲੀ ਦੀ, ਤੇ ਚਾਰ ਪਿਆਜ਼, ਤੇ ਅੱਧਾ ਚਮਚ ਲਿਆ ਆਪਾਂ ਲਾਲ ਮਿਰਚ ਦਾ, ਇੱਕ ਚਮਚ ਲਿਆ ਆਪਾਂ ਨਮਕ ਦਾ, ਤੇ ਚਾਰ ਚਮਚ ਲਏ ਆਪਾਂ ਚੀਨੀ ਦੇ।
ਓਕੇ।
ਹੁਣ ਆਪਾਂ ਨਾ ਇਮਲੀ ਨੂੰ ਵਾਸ਼ ਕਰ ਲਿਆ ਇੱਕ ਵਾਰੀ, ਇਹਨੂੰ ਵਿੱਚ ਪਾ ਲਾਂਗੇ। ਉਸ ਤੋਂ ਬਾਅਦ ਆਪਾਂ ਨਾ ਨਮਕ ਪਾ ਲਾਂਗੇ। ਇਹਨੂੰ ਥੋੜ੍ਹਾ ਜਿਹਾ ਨਾ ਕੁੱਟ ਲਾਂਗੇ। ਤੇ ਪਿਆਜ਼ ਵੀ ਧੋ ਕੇ ਰੱਖ ਲਿਆ, ਪੁਦੀਨਾ ਵੀ ਧੋ ਕੇ ਰੱਖ ਲਿਆ। ਹੁਣ ਇਹਨਾਂ ਨੂੰ ਕੁੱਟ ਕੇ ਤੇ ਇਹਨਾਂ ਦੀਆਂ ਨਾ ਗਿੜਕਾਂ ਕੱਢ ਲਾਂਗੇ। ਇਮਲੀ ਦੀ ਆਪਾਂ ਨਾ ਥੋੜ੍ਹੇ ਜਿਹੇ ਰਗੜ ਕੇ ਤੇ ਗਿੜਕਾਂ ਕੱਢ ਲਈਆਂ ਨੇ। ਹੁਣ ਆਪਾਂ ਪਾਵਾਂਗੇ ਪੁਦੀਨਾ ਵਾਸ਼ ਕੀਤਾ ਹੋਇਆ। ਉਸ ਤੋਂ ਬਾਅਦ ਪਾਵਾਂਗੇ ਆਪਾਂ ਪਿਆਜ਼ ਕੱਟੇ ਹੋਏ, ਜਿਹੜੇ ਚਾਰ ਪਿਆਜ਼ ਸੀਗੇ ਉਹਨਾਂ ਨੂੰ ਆਪਾਂ ਧੋ ਕੇ ਵਾਸ਼ ਕਰ ਲਿਆ, ਇਹ ਪਾਵਾਂਗੇ। ਹੁਣ ਇਹਨੂੰ ਆਪਾਂ ਕੁੱਟ ਕੇ ਤੇ ਜਿਹੜੀ ਚੀਨੀ ਤੇ ਲਾਲ ਮਿਰਚ ਬਾਅਦ ਚ ਪਾਉਣੀ ਆ। ਹਾਂ, ਪਿਆਜ਼ ਆਪਾਂ ਬਰੀਕ ਕਰ ਲਿਆ ਹੈ। ਹੁਣ ਆਪਾਂ ਪਾ ਦਿਆਂਗੇ ਚੀਨੀ ਤੇ ਲਾਲ ਮਿਰਚ ਦੋਨੇ। ਇਹਨਾਂ ਨੂੰ ਬਰੀਕ ਕਰਕੇ ਫਿਰ ਮਜ਼ੇਦਾਰ ਚਟਨੀ ਖਾਓ। ਤਿਆਰ ਹੋ ਗਈ ਹੈ। ਤੁਸੀਂ ਸਾਰੇ ਨਾ ਪਰੌਂਠਾ ਬਣਾਇਆ ਜੇ ਤੇ ਮੱਖਣ ਰੱਖਿਆ ਜੇ ਤੇ ਟਰਾਈ ਜ਼ਰੂਰ ਕਰਿਆ ਜੇ ਤੇ ਕਮੈਂਟ ਕਰਿਆ ਜੇ।